ਦੀ ਕਹੀ ਜਾਂਦੀ ਸਰਦਾਰ ਜੀ, 400 ਦੀ ਤੇ ਬੋਤਲ ਆਉਂਦੀ ਕੈਸ਼ ਦੀ। ਕਿਹੜਾ ਭੈਣ ਪੀ ਲੂਗਾ? ਸਰਕਾਰ ਨੂੰ ਕਰਨੀ ਚਾਹੀਦੀ, ਭੈਣੀ ਹੋਣੀ ਚਾਹੀਦੀ, ਭੈਣ ਦਿਹਾੜੀ ਲਾ ਕੇ ਬੰਦਾ ਕਰਨ ਦਿਆ ਯਾਰ ਕੰਮ।
ਸ਼ਰਾਬ ਦੇ ਰੱਜੇ ਮੁੰਡੇ ਦਾ ਹਾਈਵੋਲਟੇਜ਼ ਡਰਾਮਾ।
ਸਸਤੀ ਹੋਣੀ ਚਾਹੀਦੀ ਯਾਰ, ਆਹ ਵੇਖ ਕਿੰਨਾ ਭੈਣ ਦਿਹਾੜੀ ਲਾ ਕੇ ਭੈਣ ਦਾਰੂ ਪੀਂਦੇ ਬਾਅਦ ਚੋਂ।
ਤੂੰ ਕਿੰਨੇ ਖਰਚ ਕੇ ਆਇਆ?
ਹੈਂ?
ਤੂੰ ਕਿੰਨੇ ਖਰਚ ਕੇ ਆਇਆ?
ਮੈਂ ਵੀ ਭੈਣ 200 ਖਰਚਤਾ ਮੈਂ ਵੀ।
200 ਖਰਚਤਾ?
ਹਾਂ।
ਅੱਧਾ ਲਿਆ ਯਾਨੀ ਕਿ?
ਆਹੋ।
ਅੱਧਾ ਲੈ ਕੇ
ਲਿਆ।
ਦਿਨੇ ਪੀ ਲਿਆ?
ਆਹ ਪੀ ਲਿਆ।
ਪੁਲਿਸ ਸਾਹਮਣੇ ਮੀਂਹ ਵਾਂਗ ਵਰਾਈਆਂ ਗਾਲਾਂ।
ਖਿਲਾਰਦਾ ਮੈਨੂੰ ਹੱਥ ਦਿੰਦਾ, ਮੈਂ ਨਾ ਦਿੰਦਾ ਭੈਣ ਦਾ। ਠੀਕ ਨਾ? ਨਾ ਖਿਲਾਰ ਤੇ ਮੇਰੇ ਸਾਹਮਣੇ ਆ ਕੇ ਖਿਲਾਰ ਦੂੰਗਾ ਮੈਂ ਭੈਣ ਚੋਦ, ਨਾ ਉਹ ਕਹਿੰਦੇ ਨਾ ਖਿਲਾਰ।
ਅੱਜ ਸੁਲਤਾਨ ਬਣ ਗਿਆ। ਪੀਤੀ ਕਿਹੜੀ ਹੈ ਵੈਸੇ?
ਕੈਸ਼ ਪੀਤੀ ਆ।
ਕੈਸ਼?
ਹਾਂ।
ਕਿੰਨੀ ਬੋਤਲ?
ਬੋਤਲ ਕਿੱਥੇ ਪੀਣੀ ਭੈਣ, ਬੋਤਲ ਜੋਗੇ ਹੈ ਪੈਸੇ?
ਕਰਦਾ ਰਿਹਾ ਸ਼ਰਾਬ ਸਸਤੀ ਕਰਨ ਦੀ ਮੰਗ।
ਉੱਥੋਂ ਕਿਤੋਂ ਲੈ ਕੇ ਸ਼ਰਾਬ ਪੀ ਲਈ ਆ, ਰੋਟੀ ਰਾਟੀ ਖਾਧੀ ਨਹੀਂ, ਸ਼ਰਾਬ ਇਹਦੇ ਸਿਰ ਨੂੰ ਚੜ੍ਹ ਗਈ ਆ। ਇਹਦਾ ਡਰਿੰਕ ਐਂਡ ਡਰਾਈਵ ਦਾ ਚਲਾਨ ਕਰਨੇ ਆ ਤੇ ਬਾਕੀ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਕੋਈ ਗੱਲ ਨਹੀਂ ਜੀ, ਦਵਾਈ ਹੈਗੀ, ਇਹਨੂੰ ਵੀ ਦਿਆਂਗੇ।
ਸੜਕ ਤੇ ਸ਼ਰਾਬ ਦੇ ਰੱਜੇ ਇਸ ਨੌਜਵਾਨ ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ। ਮੀਂਹ ਵਾਂਗ ਗਾਲਾਂ ਵਰਾਈਆਂ ਗਈਆਂ ਨੇ। ਹੈਰਾਨਗੀ ਦੀ ਗੱਲ ਕਿ ਇਸ ਨੌਜਵਾਨ ਵੱਲੋਂ ਪੁਲਿਸ ਦੀ ਕੋਈ ਪਰਵਾਹ ਨਹੀਂ ਕੀਤੀ ਗਈ। ਲਗਾਤਾਰ ਇਹ ਨੌਜਵਾਨ ਗਾਲਾਂ ਕੱਢਦਾ ਰਿਹਾ। ਇੱਥੋਂ ਤੱਕ ਕਿ ਨਸ਼ੇ 'ਚ ਟੁੰਨ ਇਹ ਮੁੰਡਾ ਪੁਲਿਸ ਸਾਹਮਣੇ ਹੀ ਸ਼ਰਾਬ ਸਸਤੀ ਕਰਨ ਦੀ ਮੰਗ ਵੀ ਕਰਦਾ ਦਿਖਾਈ ਦਿੱਤਾ ਹੈ। ਕਾਫੀ ਸਮਾਂ ਸੜਕ ਤੇ ਇਸ ਵੱਲੋਂ ਜੰਮ ਕੇ ਹਾਈਵੋਲਟੇਜ਼ ਡਰਾਮਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਸ਼ਰਾਬ ਦੇ ਰੱਜਿਆ ਟਰੈਕਟਰ ਟਰਾਲੀ ਚਲਾ ਰਿਹਾ ਸੀ, ਜਿਸ ਕਰਕੇ ਕੋਈ ਵੱਡੀ ਘਟਨਾ ਵਾਪਰ ਸਕਦੀ ਸੀ। ਤੁਰੰਤ ਲੋਕਾਂ ਵੱਲੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਨੌਜਵਾਨ ਨੂੰ ਰੋਕਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਹੁਣ ਇਸ ਦਾ ਚਲਾਨ ਕੀਤਾ ਜਾਵੇਗਾ ਤੇ ਨਾਲ ਹੀ ਇਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰਕਾਰ ਨੂੰ ਕਰਨੀ ਚਾਹੀਦੀ, ਭੈਣੀ ਹੋਣੀ ਚਾਹੀਦੀ, ਭੈਣ ਦਿਹਾੜੀ ਲਾ ਕੇ ਬੰਦਾ ਕਰਨ ਦਿਆ ਯਾਰ ਕੰਮ।
ਸਸਤੀ
ਹੋਣੀ ਚਾਹੀਦੀ ਯਾਰ, ਆਹ ਵੇਖ ਕਿੰਨਾ ਭੈਣ ਦਿਹਾੜੀ ਲਾ ਕੇ ਭੈਣ ਦਾਰੂ ਪੀਂਦੇ ਬਾਅਦ ਚੋਂ।
ਤੂੰ ਕਿੰਨੇ ਖਰਚ ਕੇ ਆਇਆ?
ਹੈਂ?
ਤੂੰ ਕਿੰਨੇ ਖਰਚ ਕੇ ਆਇਆ?
ਮੈਂ ਵੀ ਭੈਣ 200 ਖਰਚਤਾ ਮੈਂ।
200 ਖਰਚਤਾ?
ਹਾਂ।
ਅੱਧਾ ਲਿਆ ਯਾਨੀ ਕਿ?
ਆਹੋ।
ਅੱਧਾ ਲੈ ਕੇ
ਲਿਆ।
ਦਿਨੇ ਪੀ ਲਿਆ?
ਆਹ ਪੀ ਲਿਆ।
ਇਹ ਹਾਲਾਤ ਹੀ ਇਹੋ ਜਿਹੇ ਬਣੇ ਨੇ ਜੀ। ਇਹ ਕਦੇ ਮੰਡੀ ਗਿਆ, ਆਪਣੇ ਮਿੱਲ ਤੇ ਗਿਆ, ਸ਼ੂਗਰ ਮਿੱਲ ਬਟਾਲਾ, ਤੇ ਉੱਥੋਂ ਕਿਤੋਂ ਲੈ ਕੇ ਸ਼ਰਾਬ ਪੀ ਲਈ ਆ, ਰੋਟੀ ਰਾਟੀ ਖਾਧੀ ਨਹੀਂ, ਸ਼ਰਾਬ ਇਹਦੇ ਸਿਰ ਨੂੰ ਚੜ੍ਹ ਗਈ ਆ। ਤੇ ਮੈਨੂੰ ਤਾਂ ਪੁਲਿਸ ਕੰਟਰੋਲ ਰੂਮ ਬਟਾਲਾ ਤੋਂ ਫੋਨ ਆਇਆ ਸੀ, ਹੁਣੇ ਕਿਸੇ ਨੇ ਕੀਤਾ ਹੋਣਾ ਵੀ ਇਹ ਸਾਡਾ ਮਾਰਦਾ ਤੇ ਸਾਰੀ ਸੜਕ ਤੇ ਖੌਰੂ ਪਾਉਂਦਾ ਆਉਣ ਡਿਆ। ਉਹ ਸੋ ਇਹਦੇ ਲਈ ਆਏ ਆ, ਲਿਆ ਕੇ ਇਹਨੂੰ ਕਾਬੂ ਕੀਤਾ ਆ। ਹੁਣ ਸਾਡੇ ਬੱਸ ਸਟੈਂਡ ਚੌਂਕੀ ਹੈ ਜੀ, ਉਹ ਚੌਂਕੀ ਵਾਲਿਆਂ ਦੇ ਹਵਾਲੇ ਕਰ ਦਿੱਤਾ। ਇਹਦਾ ਡਰਿੰਕ ਐਂਡ ਡਰਾਈਵ ਦਾ ਚਲਾਨ ਕਰਨੇ ਆ ਤੇ ਬਾਕੀ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹਾਲਾਤ ਤੇ ਤੁਹਾਡੇ ਸਾਹਮਣੇ ਨੇ, ਵੇਖਿਆ ਰੱਜਿਆ ਸ਼ਰਾਬ ਨਾਲ ਤੇ ਇਸ ਤਰ੍ਹਾਂ ਵੱਧ ਘੱਟ ਕਰੀ ਜਾਂਦਾ। ਕੋਈ ਗੱਲ ਨਹੀਂ ਜੀ, ਦਵਾਈ ਹੈਗੀ, ਇਹਨੂੰ ਵੀ ਦਿਆਂਗੇ।